Titu Baniya, ਜਿਹੜੇ ਤੁਸੀਂ ਕਹਿੰਦੇ ਚਿੜੀਆਂ, ਚਿੜੀਆਂ ਦੇ ਨਾਲ ਸ਼ੇਰਾਂ ਦਾ ਕਾਫਲਾ ਉਹ ਬਣ ਗਿਆ। ਹੁਣ ਥਾਪੀ ਮਾਰਦਾ ਵਾ ਲੱਖੇ ਵੀਰ ਨੂੰ, ਕਹਿੰਦਾ ਲੱਖੇ ਵੀਰ ਹੁਣ ਸੋਈ ਨਾ, ਹੁਣ ਜਾਗਦਾ ਰਹੀ ਕਿਰਾ, ਹੁਣ ਆਪਾਂ ਬੰਦ ਕਰਕੇ ਆਉਣਾ ਤੁਰ ਤੋਂ, ਪਹਿਲਾ ਟਰਾਲੀ ਮੈਂ ਸੁੱਟੂਗਾ ਕਰਾ, ਬਾਣੀਆਂ ਦਾ ਪੁੱਤ ਨਹੀਂ ਬੈਲੀ ਬਾਣੀਆਂ ਵਾ। ਤੇ ਨਾਲ ਇੱਕ ਗੱਲ ਹੋਰ ਸੁਣ ਲਓ, ਜਿਹੜੀਆਂ ਧਰਾਵਾਂ ਲੱਖੇ ਵੀ ਤੇਰੇ ਤੇ ਲੱਗਣਗੀਆਂ, ਧਰਾਵਾਂ ਤਾਂ ਲੱਗਣੀਆਂ ਲੱਗਣੀਆਂ ਨੇ, ਉਹ ਮੈਂ ਵੀ ਲਵਾਉਂਗਾ ਕਰਾ। ਆਪਣੇ ਬੱਚਿਆਂ ਦੀ ਲੜਾਈ ਆ, ਸਾਡੇ ਪੰਜਾਬ ਨੂੰ ਬਚਾਉਣ ਦੀ ਲੜਾਈ ਆ। ਯਾਨੀ ਆ ਕਹਿਣ ਦਾ ਭਾਵ ਮੈਂ ਲੱਖੇ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਹੁਣ ਕਿਤੇ ਜਾਈ ਨਾ ਕਰਾਂ, ਜਾਈ ਨਾ।
Titu Baniya ਡਟ ਕੇ ਸਾਥ ਦੇਗਾ ਇਹਨਾਂ ਜਥੇਬੰਦੀਆਂ ਦਾ।
ਮੈਂ ਕਹਿੰਦਾ ਜੀ ਪੂਰਾ ਚੰਗੇ ਕੰਮ ਵਾਸਤੇ ਆਏ ਆ, ਮਾੜੇ ਕੰਮ ਵਾਸਤੇ ਨਹੀਂ ਆਏ। ਕੋਈ ਚਿੱਟਾ ਥੋੜ੍ਹੀ ਅਸੀਂ ਵੇਚਦੇ ਆ, ਜਾਂ ਅਸੀਂ ਫੀਮ ਡੋਡੇ ਵੇਚ ਰਹੇ ਆ, ਜਾਂ ਅਸੀਂ ਬਲਾਤਕਾਰੀਆਂ ਦੀ ਮਦਦ ਕਰ ਰਹੇ ਆ। ਅਸੀਂ ਪੰਜਾਬ ਵਾਸਤੇ ਲੜ ਰਹੇ ਆ, ਆਪਣੇ ਬੱਚਿਆਂ ਵਾਸਤੇ ਲੜ ਰਹੇ ਆ। ਅਸੀਂ ਕੋਈ ਕਿਸੇ ਦਾ ਅਹਿਸਾਨ ਨਹੀਂ ਕਰ ਰਹੇ ਅਸੀਂ ਕਿਰਾ ਅਸੀਂ ਕਿਰਾ ਬਾਕੀ ਕੋਈ ਗੱਲ ਨਹੀਂ ਆ। ਹੁਣ ਦੇਖੀ ਕਿਰਾ ਤੀਰ ਵੱਡੇ ਵੱਡੇ ਚੱਲਣਗੇ ਬਾਈ। ਮੇਰੇ ਚੌਦਾਂ ਸਾਲ ਹੋ ਗਏ, ਸਭ ਤੋਂ ਵੱਧ ਪਾਪੜ ਮੈਂ ਵੇਲੇ ਆ, ਸਾਰਿਆਂ ਨੂੰ ਪਤਾ ਵਾ। ਬੁੱਢੇ ਨਾਲ ਦੇ ਪਾਣੀ ਵਿੱਚ ਮੈਂ ਨਹਾਇਆ, ਮਹੰਤ ਮੈਂ ਨਚਾਏ, ਸੈਂਪਲ ਮੈਂ ਲੈ ਕੇ ਗਿਆ, ਕੇਕ ਮੈਂ ਕੱਟਿਆ ਬਾਈ, ਮੈਂ ਕੀ ਨਹੀਂ ਕੀਤਾ। ਬਾਜੇ ਵਾਲੇ ਮੈਂ ਲੈ ਗਿਆ। ਆ ਜਾਗੇ ਨਹੀਂ ਆ, ਲੋਕਾਂ ਨੂੰ ਜਾਗਣਾ ਪੈਣਾ ਵਾ। ਹੁਣ ਲੋਕੀ ਜਾਗ ਚੁੱਕੇ ਆ।